ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਬੱਚੇ ਆਪਾਂ ਸਾਰੇ ਸਕੂਲ ਛੱਡ ਆਏ, ਛੁੱਟੀ ਹੋ ਗਈ ਸੀਗੀ। ਪਿੰਡਾਂ ਵਾਲੇ ਬੱਚੇ ਵੀ ਛੱਡ ਆਏ, ਲੋਕਲ ਵੀ ਛੱਡ ਆਏ ਸੀਗੇ। ਤੇ ਹੁਣ ਆਪਾਂ ਘਰੇ ਜਾਈ ਜਾਂਦੇ ਆ। ਗੱਡੀ ਆਪਾਂ ਘਰੇ ਲੈ ਕੇ ਚੱਲਾਂਗੇ। ਅੱਜ ਨਾ ਮੇਲਾ, ਆਪਣੇ ਸਕੂਲ ਮੂਹਰੇ ਮੇਲਾ ਲੱਗ ਰਿਹਾ ਹੈਗਾ, ਉਹ ਵੀ ਤੁਹਾਨੂੰ ਦਿਖਾਵਾਂਗੇ, ਇੱਕ ਵਲੌਗ ਬਣਾਵਾਂਗੇ ਉਹਦਾ ਸਪੈਸ਼ਲ। ਤੇ ਗੱਡੀ ਆਪਾਂ ਘਰੇ ਲੈ ਕੇ ਚੱਲਾਂਗੇ। ਤੇ ਅੱਜ ਰਮਨੀਤ ਦਾ ਹੈਗਾ ਜਨਮ ਦਿਨ, ਤੇ ਘਰੇ ਚੱਲਦੇ ਆਂ ਆਪਾਂ, ਘਰੇ ਆ ਕੇ ਕੇਕ ਕੱਟਾਂਗੇ। ਤੇ ਨਾਲੇ ਰਮਨੀਤ ਫੋਨ ਕਰੀ ਜਾਂਦਾ ਮੈਨੂੰ, ਡੈਡੀ ਆ ਜਾ, ਡੈਡੀ ਆ ਜਾ। ਰਮਨੀਤ ਨੂੰ ਮੈਂ ਛੱਡਿਆ ਆਇਆ ਸੀਗਾ, 1:30 ਵਜੇ ਛੱਡਿਆ ਆਇਆ ਸੀਗਾ। ਰਮਨੀਤ ਸਕੂਲ ਆਇਆ ਸੀਗਾ ਪਹਿਲਾਂ, 2 ਦਿਨ ਆਈ ਨਹੀਂ ਹੈਗੀ, ਬਿਮਾਰ ਹੋ ਗਈ ਸੀ ਉਹ। ਤੇ ਹੁਣ ਚੱਲਦੇ ਆਪਾਂ ਘਰੇ, ਘਰੇ ਚੱਲ ਕੇ ਦਿਖਾਉਣਾ ਤੁਹਾਨੂੰ, ਮਿਲਦੇ ਆ ਘਰੇ ਜਾ ਕੇ। ਪੀਤੂ, happy Birthday. ਕਿਵੇਂ ਲੱਗਿਆ ਅੱਜ ਦਿਨ? ਹੈਂ?
ਸੋਹਣਾ ਲੱਗਿਆ।
ਸੋਹਣਾ ਲੱਗਿਆ। ਸਕੂਲ 'ਚ ਬੱਚਿਆਂ ਨੂੰ ਦੇਤੇ ਸੀ ਸਾਰਿਆਂ ਨੂੰ ਟੌਫੀਆਂ? ਹੈਂ? ਮੈਮ ਨੂੰ?
ਅੱਧੀਆਂ ਬਚੀਆਂ ਸੀ।
ਮੈਮ ਨੂੰ?
ਮੈਮ ਨੇ ਤਾਂ ਲੈਤੀ।
ਮੈਮ ਨੇ ਲੈਤੀਆਂ ਨਹੀਂ?
ਮੈਮ ਨੇ ਇੱਕ ਦਿੱਤਾ ਸੀ।
ਅੱਛਾ।
ਸੀ ਮੈਮ ਨੇ। ਮੈਮ ਪੁੱਤ ਇੱਕੋ ਹੀ ਲਾਉਂਦੇ ਹੁੰਦੇ ਨੇ ਮੈਮ ਤਾਂ।
ਤੇ ਚਲੋ ਜੀ, ਪੀਤੂ ਰੈਡੀ ਹੋ ਰਿਹਾ, ਫਿਰ ਆਪਾਂ ਕਰਦੇ ਆਂ, ਕੇਕ ਕੱਟਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮੇਰੇ ਪੁੱਤ ਦਾ ਜਨਮ ਦਿਨ ਹੈ ਤੇ ਉਹਦੀ ਹੋ ਰਹੀ ਹੈ ਤਿਆਰੀ। ਆਹ ਸੂਟ ਇਹਦੀ ਦਾਦੀ ਮੰਮਾ ਨੇ ਲਿਆ ਕੇ ਦਿੱਤਾ ਇਹਨੂੰ। ਦੇਖੋ ਸੂਟ ਕਿੰਨਾ ਸੋਹਣਾ ਲੱਗ ਰਿਹਾ ਹੈ, ਕਮੈਂਟ ਕਰਕੇ ਦੱਸਿਓ।
ਆ ਮੰਮੀ ਨੇ ਲਿਆ ਕੇ ਦਿੱਤਾ ਸੂਟ ਭਾਈ ਪੀਤੇ ਨੂੰ।
ਰੈਡੀ ਹੋ ਕੇ ਦਿਖਾਵਾਂਗੇ ਜੀ ਸਾਰੇ।
ਚਲੋ ਫੇਰ ਮਿਲਦੇ ਹਾਂ।
ਹੁਣ ਫੜਾ ਦਿਓ ਕਿਸੇ ਨੂੰ। ਕਰਦ ਫੜਾਇਓ, ਇੱਥੇ ਕਰਦ ਪਈ ਹੈ। ਆਹ ਵੀ ਕਰਦ ਤੇ ਚਮਚਾ ਵੀ ਚੱਕ ਲਓ।
Happy birthday to you. Happy birthday to you.
ਇਹ ਵੀ ਸਾਫ਼ ਨਹੀਂ ਹੁੰਦੀ।
ਵੀ ਤੂੰ ਇੱਧਰ ਤੱਕ ਪੁੱਤ।
ਹੋ ਗਈ।
ਖਵਾ ਤਾਂ ਦੇ।
ਉਹ ਤਾਂ ਦੇਖ ਰਹਾ। ਬ੍ਰਾਈਟਨੈਸ ਘਟ ਗਈ ਹੈ। ਜਿਹੜੀ ਬ੍ਰਾਈਟਨੈਸ ਵਧਾ ਦੇ।
ਬਾਹਰ ਨੂੰ ਦੇਖੋ, ਸਾਹਮਣੇ ਮਿਲੂਗਾ ਪੂਰਾ ਪੂਰਾ। ਨੂਰ ਦੀ ਸਿਫਾਰਿਸ਼ ਜਾਣ ਵਾਲੀ ਅੱਖ ਨੂੰ। ਡੈਡੀ ਨਹੀਂ ਹੋਈ ਹੈ।
ਖੜ ਜਾ।
ਉੱਪਰ ਮੂੰਹ ਪਿੱਛੋਂ।
ਮਾੜੇ ਹੱਸ ਲਾ ਪੁੱਤ, ਐ ਕੋਈ ਉਹ ਥੋੜਾ ਨਾ ਹੱਸਦਾ ਕਿਉਂ ਨਹੀਂ?
ਉਧਰ ਵੀ ਉਧਰ।
ਰਵਨੀਤ, ਹੱਸ ਪੋ।
ਸੂਟ ਸੋਹਣੀ ਅੱਛਾ ਸੋਹਣੀ ਹੁੰਦੀ ਹੈ।
ਇੱਧਰ ਵੀ ਤੂੰ ਇੱਧਰ ਜਾ ਕੇ ਬੰਨੇ।
ਪੀਤੂ, ਇੱਧਰ ਪੁੱਤ। ਪੀਤੂ, ਇੱਧਰ ਜਾ ਕੇ ਪੁੱਤ।
ਸਮਾਈਲ ਕਰੋ ਥੋੜੀ ਜੀ।
ਸਮਾਈਲ।
ਰਵਨੀਤ, ਇੱਧਰ ਦੇਖੋ।
ਇੱਧਰ ਪੁੱਤ।
ਆ ਵੀ ਫੜਾ ਦੇ ਹੱਥ 'ਚ ਫੋਟੋ ਆ ਜੂਗੀ।
ਦੇਖੋ ਜੀ, ਖਾਣਾ ਪੀਣਾ ਹੋ ਗਿਆ ਰੈਡੀ। ਆ ਕੇਕ ਨਾ ਆਪਣੇ ਮਾਮੇ ਦਾ ਮੁੰਡਾ ਗਾ ਉੱਧਰ, ਉਹਨਾਂ ਨੇ ਭੇਜਿਆ ਸੀਗਾ ਇੱਥੋਂ ਰੈਡੀ ਕਰਵਾ ਕੇ bhikhi ਤੋਂ ਹੀ, ਤੇ ਸਾਨੂੰ ਪਤਾ ਵੀ ਨਹੀਂ ਲੱਗਾ। ਸਰਪ੍ਰਾਈਜ਼ ਦਿੱਤਾ ਉਹਨਾਂ ਨੇ ਤੇ ਇੱਕ ਗਿਫਟ ਦਿੱਤਾ ਗਾ, ਉਹ ਵੀ ਦਿਖਾਵਾਂਗੇ ਤੁਹਾਨੂੰ।
ਡੈਡੀ ਨੂੰ।
ਕਿੰਨੇ ਗਿਫਟ ਮਿਲ ਗਏ ਪੀਤੂ? ਹੈਂ? ਕੇਕ ਤਾਂ ਸਾਰਿਆਂ ਨਾਲੋਂ ਪਹਿਲਾਂ ਤੈਂ ਹੀ ਖਾਧਾ ਸੀ ਪੀਤੂ। ਹਾਂ ਪੀਤੂ, ਪੀਤੂ ਦੇਖੋ, ਪੀਤੂ ਕਹਿੰਦਾ ਗਿਫਟ ਖੋਲਣਾ ਮੈਂ। ਚੱਲ ਖੋਲਦੇ ਆ, ਮੰਮਾ ਨੂੰ ਆ ਜਾਣ ਦੋ। ਮੰਮਾ ਨੂੰ ਆ ਜਾ, ਮੰਮਾ ਨੂੰ ਆ ਜਾਣ ਦੋ। ਲਓ ਜੀ, ਪੀਤੂ ਦੇ ਗਿਫਟ ਖੋਲਦੇ ਆ ਆਪਾਂ।
ਮੈਂ ਆਈ ਨਹੀਂ ਹੈਗੀ, ਮੈਨੂੰ ਤਾਂ ਸਾਲ ਵਾਂਗੂ ਹੋ ਗਿਆ ਆਈ ਨੂੰ, ਮੈਂ ਤਾਂ ਬਹੁਤ
ਚੱਲ ਖੋਲੋ।
ਹੋਰ ਦਵਾਈ ਲੈਣ ਆਈ ਸੀ।
ਲੈ ਮੈਂ ਖੋਲਾਂ, ਖੜ ਜਾ।
ਬਸ ਠੀਕ ਹੈ ਬਾਬਾ ਜੀ, ਅਭੀ ਚੱਲੀ ਜਾਂਦਾ ਹੁਣ ਬਸ ਅਲਟਰਾਸਾਊਂਡ ਕਰਵਾਉਣਾ।
ਖੜ ਜਾ, ਆ ਚਿਪ ਟੇਪ ਹੈ ਤੇ।
ਹੈ ਹੋਰ ਵੀ ਫਾੜਤਾ। ਓਏ ਯਾ ਬਈ।
ਚਲੋ। ਓਏ, ਕਿੰਨੀ ਸੋਹਣੀ ਕਾਰ! ਤੇ ਇਹ ਵੀ ਤਾਂ ਖੋਲਣੀ ਪਊ। ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਕੀ ਹੋ ਗਿਆ ਓਏ? ਕਾਰ।
ਹੈਂ? ਨਾ ਖੁੱਲ ਗਈ। ਓਏ, ਕਾਰ, ਪੀਤੂ ਦੀ ਕਾਰ ਲੈ। ਵਾਓ!
ਓਏ ਸੋਹਣੀ।
ਨਾ ਪੁੱਤ, ਇਹ ਰੋ
ਵਾਓ!
ਪਹਿਲਾਂ ਉਹਨੂੰ ਉਹ thank you ਕਰੋ।
Thank you.
ਉਹਨੂੰ ਤਾਊ ਨੂੰ।
Thank you.
Jasvir ਤਾਊ ਨੂੰ ਬੋਲੋ ਨਾਮ।
Thank you.
Jasvir ਤਾਊ ਤੇ ਪ੍ਰੀਤੀ ਤਾਈ, ਬੋਲੋ thank you. ਬੋਲੋ, ਬੋਲੋ, ਨਾਲੇ ਆਗਮ ਵੀਰ ਨੂੰ ਬੋਲੋ।
Thank you.
Thank you.
ਇਹਦੇ ਉੱਤੇ ਲਾ ਤਾ, ਕਾਰ ਭਿੱਜ ਜੂਗੀ, ਕਾਰ ਭਿੱਜ ਜੂ ਚਾਚੂ, ਉੱਤੇ ਲਾ ਇਹਦੇ।
ਇਹ ਆਪਣੇ ਮਾਮੇ ਦਾ ਮੁੰਡਾ ਗਾ, ਉਹਨਾਂ ਨੇ ਗਿਫਟ ਕਰਿਆ ਸੀਗਾ ਇਹਨੂੰ, ਪੀਤੂ ਨੂੰ। ਆਹ ਆਈ ਚ ਕੀ ਆ? ਇਹ ਖੋਲ ਲਿਆ ਸੀ। ਓਏ, ਇਹ ਚ ਕੱਪੜੇ ਪੀਤੂ ਦੇ।
ਇਹ ਵੀ ਪੀਤੂ ਦਾ ਗਿਫਟ।
ਕਾਰ ਭਿੱਜ ਜੂ। ਆ ਵੀ ਲਾ ਦੋ, ਕਾਰ ਭਿੱਜ ਜੂ। ਇਹਨੂੰ ਪਿੱਛੇ ਪਾ ਕੇ ਲਾ। ਮੈਨੂੰ ਵੀ ਦਿੰਦੀ।
ਦੇਖੋ ਪੀਤੂ ਦੇ ਕੱਪੜੇ।
ਗਈ ਗਈ। ਐਕਸੀਡੈਂਟ ਹੋ ਗਿਆ। ਐਕਸੀਡੈਂਟ ਨਹੀਂ ਹੋਇਆ। ਹੋਰ ਕੰਧ ਨਾਲ ਵੱਜੀ? ਨਹੀਂ ਵੱਜੀ।
ਚਲੋ ਮੈਂ ਵੀਰਪਾਲ ਨੂੰ ਉਤਾਰ ਕੇ ਆਉਣਾ, ਚੰਗਾ।
ਬਾਏ ਕਰ ਪਹਿਲਾਂ। ਲੈ ਚੰਗਾ, ਚਲਾ ਲੈ, ਚਲਾ ਲੈ।
ਹੁਣ ਇਹ ਜਿੰਨਾ ਟਾਈਮ ਇਹਦਾ ਜੀ ਨਹੀਂ ਅੱਕਦਾ, ਹੁਣ ਇਸੇ ਨਾਲ ਹੀ ਖੇਡੂ ਇਹ।
ਹਾਂਜੀ, ਆ ਚਾਕਲੇਟ ਪੀਤੂ ਦੇ ਮਾਮੂ ਲੈ ਕੇ ਆਏ ਨੇ ਤੇ ਇਹਦੇ ਵਿੱਚੋਂ ਖਾ ਵੀ ਲਈਆਂ ਰਵਨੀਤ ਨੇ ਤਾਂ, ਦੋ ਤਿੰਨ ਖਾ ਗਈ ਉਹ ਚੀਜ਼ਾਂ ਜੀਆਂ। ਆ ਚਾਕਲੇਟ ਨੇ ਉਹਦੇ ਬਾਵਾ, ਇਹਨੂੰ ਸਾਰਿਆਂ ਨਾਲੋਂ ਪਸੰਦ ਹੈ। ਆਪਦੇ ਮਾਮੂ ਤੋਂ ਸਿਰਫ ਚਾਕਲੇਟ ਹੀ ਮੰਗਵਾਉਂਦੀ ਹੁੰਦੀ ਆ। ਇੱਕ ਇਹਦੇ ਮਾਮੂ ਨੇ ਆ ਲਿਆ ਕੇ ਦਿੱਤੀਆਂ ਸਟ੍ਰਾਬੇਰੀਆਂ, ਇੱਕ ਆਹ ਡੱਬਾ ਸੀ, ਦੋ ਡੱਬੇ ਸੀ ਸਟ੍ਰਾਬੇਰੀਆਂ ਦੇ, ਉਹ ਵੀ ਖਾ ਗਈ, ਚਾਕਲੇਟ ਖਾ ਗਈ। ਇਹਦੇ ਮਾਮੂ ਲੈ ਕੇ ਆਏ ਸੀ। ਹਾਂਜੀ, ਤੇ ਹੁਣ ਆਪਾਂ ਖਾਂਦੇ ਆ ਰੋਟੀ, ਤੇ ਰੋਟੀ ਬਣਾਉਣ ਵਾਲੀ ਰਹਿ ਗਈ, ਬਸ ਰੋਟੀ ਬਣਾਉਣੀ ਆ ਤੇ ਰੋਟੀ ਖਾਂਦੇ ਆ। ਤੇ ਅੱਜ ਬਹੁਤ ਜ਼ਿਆਦਾ ਥੱਕ ਗਏ ਬਸ ਰੋਟੀ ਬਣਾ ਕੇ, ਅੱਜ ਤਾਂ ਬਣਾਉਣ ਸਾਰ ਰੈਸਟ ਕਰਨੀ ਆ। ਰਵਨੀਤ ਵੀ ਥੱਕ ਗਈ ਖੇਡ ਖੇਡ ਉਹ ਪਈ। ਅੱਜ ਹੈਰੀ ਵੀ ਇੱਥੇ ਪਊਗਾ, ਹੈਰੀ ਕਹਿੰਦਾ ਮੈਂ ਅੱਜ ਇੱਧਰ ਪਊਂਗਾ ਤੇ ਹੈਰੀ ਪਊਗਾ, ਉਹਦੇ ਨਾਲ ਖੇਡੀ ਜਾਂਦੀ ਆ। ਤੇ ਹੁਣ ਆਪਾਂ ਕਰਦੇ ਆ ਬਲੌਗ the and. ਤੇ ਚਲੋ ਜੀ, ਆਪਾਂ ਹੁਣ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਵਲੌਗ ਕਿਵੇਂ ਲੱਗਦਾ। ਤੇ ਠੀਕ ਹੈ ਜੀ, ਚਲੋ ਮਿਲਦੇ ਹਾਂ ਹੁਣ ਆਪਾਂ ਅਗਲੇ ਵਲੌਗ ਦੇ ਵਿੱਚ। ਬਾਏ।